ਆਸਮਾਨ ਤੋਂ ਮੇਘ ਬਰਸ ਰਹੇ ਨੇ, ਬਾਰਿਸ਼ ਹੋ ਰਹੀ ਹੈ, ਬਹੁਤ ਹੀ ਖੂਬਸੂਰਤ ਆਨੰਦਿਤ ਨਜ਼ਾਰਾ ਹੈ। ਸੋ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਹੋਇਆ ਹੈ। ਸੋ ਹਜੇ ਛੱਟੀ ਵੀ ਹੋਣੀ ਹੈ, ਵੀਰਵਾਰ ਦੀ ਛੱਟੀ ਹੈ। ਸੋ ਦੇਖ ਸਕਦੇ ਹੋ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਜੋ ਕਿ ਤੁਲਸੀ ਜੀ ਦੇ ਨਾਲ ਬੈਠੇ ਨੇ। ਸੋ ਉੱਪਰੋਂ ਜਿਹੜੇ ਬਾਰਿਸ਼ ਜਿਹੜੀ ਹੈ, ਛਮਾ ਛਮ ਬਾਰਿਸ਼ ਵਰਸ ਰਹੀ ਹੈ। ਬਹੁਤ ਹੀ ਖੂਬਸੂਰਤ ਤਸਵੀਰਾਂ ਨੇ। ਹਲੇ ਕੁਝ ਦਿਨ ਪਹਿਲਾਂ ਹੀ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੋਇਆ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਾਰਿਸ਼ ਦੇ ਵਿੱਚ ਕ੍ਰਿਸ਼ਨ ਜੀ ਨਹਾਉਂਦੇ ਹੋਏ, ਆਸਮਾਨ ਤੋਂ ਛਮਾ ਛਮ ਜਿਹੜੀ ਬਾਰਿਸ਼ ਹੋ ਰਹੀ ਹੈ ਤੇ ਕ੍ਰਿਸ਼ਨ ਜੀ ਜੋ ਕਿ ਬਾਰਿਸ਼ ਦਾ ਆਨੰਦ ਮਾਣ ਰਹੇ ਨੇ। ਤੀਨ ਲੋਕ ਦੇ ਮਾਲਿਕ ਨੇ ਲੱਡੂ ਗੋਪਾਲ ਜੀ ਜੋ ਕਿ ਬਾਰਿਸ਼ ਦਾ ਆਨੰਦ ਮਾਣ ਰਹੇ ਨੇ, ਤੁਲਸੀ ਜੀ ਦੇ ਨਾਲ ਬੈਠੇ ਹੋਏ ਵਿਰਾਜਮਾਨ ਨੇ, ਦਿਖਾਈ ਦੇ ਰਹੇ ਨੇ। ਬਹੁਤ ਹੀ ਖੂਬਸੂਰਤ ਤਸਵੀਰ ਹੈ। ਸੋ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਵੀਡੀਓ ਨੂੰ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਲਾਂਕਿ ਵੀਰਵਾਰ ਭਗਵਾਨ ਦੀ ਛੱਟੀ ਵੀ ਆ ਰਹੀ ਹੈ। ਲੋਕ ਜਿਹੜੇ ਕ੍ਰਿਸ਼ਨ ਭਗਤ, ਕ੍ਰਿਸ਼ਨ ਪ੍ਰੇਮੀ ਜਿਹੜੇ ਘਰਾਂ ਦੇ ਵਿੱਚ ਛੱਟੀ ਮਨਾਉਂਦੇ ਨੇ, ਕੜੀ ਚਾਵਲ ਦਾ ਪ੍ਰਸ਼ਾਦ ਬਣਾਉਂਦੇ ਨੇ, ਭਗਵਾਨ ਨੂੰ ਭੋਗ ਲਗਾਉਂਦੇ ਨੇ। ਸੋ ਬਹੁਤ ਹੀ ਆਨੰਦਮਈ ਖੂਬਸੂਰਤ ਤਸਵੀਰ ਹੈ। ਆਸਮਾਨ ਤੋਂ ਖੂਬ ਬਾਰਿਸ਼ ਬਰਸ ਰਹੀ ਹੈ। ਸੋ ਭਗਵਾਨ ਜੋ ਕਿ ਬਾਰਿਸ਼ ਦਾ ਆਨੰਦ ਮਾਣ ਰਹੇ ਨੇ। ਖੂਬਸੂਰਤ ਤਸਵੀਰਾਂ ਨੇ। ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੈ ਸ਼੍ਰੀ ਕ੍ਰਿਸ਼ਨ।